ਅੱਜ ਦੀ ਪੰਜਾਬੀ ਜੀਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਵੱਖਰੇ ਟਾਈਪ ਦੇ ਕੁਝ ਜੀਕੇ ਦੇ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਸਾਡੇ ਜੀਕੇ ਦੇ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਰਾਸ਼ਟਰ ਪੰਛੀ ਕਿਹੜਾ ਹੈ? ਬਈ ਭਾਰਤ ਦਾ ਰਾਸ਼ਟਰ ਪੰਛੀ ਕਿਹੜਾ ਹੈ? ਮੋਰ। ਮੋਰ ਭਾਰਤ ਦਾ ਰਾਸ਼ਟਰੀ ਰਾਸ਼ਟਰੀ ਪੰਛੀ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਧਰਤੀ ਦੇ ਧਰਤੀ ਦੇ ਸਭ ਤੋਂ ਨੇੜੇ ਦਾ ਗ੍ਰਹਿ ਕਿਹੜਾ ਹੈ? ਸ਼ੁੱਕਰ। ਬਈ ਸ਼ੁੱਕਰ ਧਰਤੀ ਦੇ ਸਭ ਤੋਂ ਨੇੜੇ ਦਾ ਗ੍ਰਹਿ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਪਹਿਲੀ ਸੀਮੈਂਟ ਫੈਕਟਰੀ ਉੱਨੀ ਸੌ ਚਾਰ ਵਿੱਚ ਕਿੱਥੇ ਸਥਾਪਿਤ ਹੋਈ ਸੀ? ਮਦਰਾਸ ਵਿੱਚ। ਮਦਰਾਸ ਜਿਹੜੀ ਤਮਿਲਨਾਡੂ ਦੀ ਕੈਪੀਟਲ ਹੈਗੀ, ਤੇ ਭਾਰਤ ਦੀ ਪਹਿਲੀ ਸੀਮੈਂਟ ਫੈਕਟਰੀ ਉੱਨੀ ਸੌ ਚਾਰ ਵਿੱਚ ਮਦਰਾਸ ਵਿੱਚ ਸਥਾਪਿਤ ਹੋਈ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਸਭ ਤੋਂ ਲੰਬਾ ਪਲੇਟਫਾਰਮ ਕਿੱਥੇ ਹੈ? ਭਾਰਤ ਵਿੱਚ ਸਭ ਤੋਂ ਲੰਬਾ ਪਲੇਟਫਾਰਮ ਕਲਕੱਤਾ ਵਿੱਚ ਹੈ, ਜਿਹੜਾ ਖੜਗਪੁਰ ਇਹ ਇਹ ਭਾਰਤ ਦਾ ਸਭ ਤੋਂ ਲੰਬਾ ਪਲੇਟਫਾਰਮ ਸੀ। ਕੋਲਕਾਤਾ ਜਿਹੜੀ ਵੈਸਟ ਬੰਗਾਲ ਦੀ ਕੈਪੀਟਲ ਹੈਗੀ, ਤੇ ਭਾਰਤ ਵਿੱਚ ਸਭ ਤੋਂ ਲੰਬਾ ਪਲੇਟਫਾਰਮ ਕਲਕੱਤਾ ਵਿੱਚ ਸਥਿਤ ਹੈ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਭਾਰਤੀ ਰੇਲਵੇ ਨੂੰ ਕਿੰਨੇ ਖੰਡਾਂ ਵਿੱਚ ਵੰਡਿਆ ਜਾਂਦਾ ਹੈ? ਭਾਰਤੀ ਰੇਲਵੇ ਨੂੰ ਨੌ ਖੰਡਾਂ ਵਿੱਚ ਵੰਡਿਆ ਜਾਂਦਾ ਹੈ। ਛੇਵਾਂ ਪ੍ਰਸ਼ਨ ਕਿਹੜਾ ਸੀ? ਮੱਛੀਆਂ ਫੜਨ ਦਾ ਕੰਮ ਜ਼ਿਆਦਾਤਰ ਕਿੱਥੇ ਹੈ? ਬਈ ਮੱਛੀਆਂ ਨੂੰ ਫੜਨ ਦਾ ਕੰਮ ਜ਼ਿਆਦਾਤਰ ਕਿੱਥੇ ਹੈ? ਆਈਲੈਂਡ ਵਿੱਚ। ਬਈ ਮੱਛੀਆਂ ਫੜਨ ਦਾ ਕੰਮ ਕਿੱਥੇ ਹੁੰਦਾ ਸੀ? ਆਈਲੈਂਡ ਵਿੱਚ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਸੰਸਾਰ ਦੀ ਸਭ ਤੋਂ ਵੱਡੀ ਨਦੀ ਕਿਹੜੀ ਹੈ? ਅਮੇਜ਼ਨ। ਅਮੇਜ਼ਨ ਸੰਸਾਰ ਦੀ ਸਭ ਤੋਂ ਵੱਡੀ ਨਦੀ ਹੈਗੀ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਰਬੜ ਦੀ ਖੇਤੀ ਜ਼ਿਆਦਾ ਕਿੱਥੇ ਹੁੰਦੀ ਹੈ? ਬਈ ਰਬੜ ਦੀ ਸਭ ਤੋਂ ਰਬੜ ਦੀ ਖੇਤੀ ਜ਼ਿਆਦਾ ਕਿੱਥੇ ਹੁੰਦੀ ਹੈ? ਕੇਰਲਾ ਤੇ ਕਰਨਾਟਕਾ ਆ ਸਾਡੇ ਇੰਡੀਆ ਦੇ ਦੋ ਸਟੇਟ ਹੈਗੇ ਜਿੱਥੇ ਰਬੜ ਦੀ ਖੇਤੀ ਜ਼ਿਆਦਾ ਹੁੰਦੀ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਸੰਸਾਰ ਦਾ ਸਭ ਤੋਂ ਠੰਡਾ ਮਹਾਦਵੀਪ ਕਿਹੜਾ ਹੈ? ਸੰਸਾਰ ਦਾ ਸਭ ਤੋਂ ਠੰਡਾ ਮਹਾਦਵੀਪ ਕਿਹੜਾ ਹੈ? ਐਂਟਾਰਕਟਿਕ। ਐਂਟਾਰਕਟਿਕ ਸੰਸਾਰ ਦਾ ਸਭ ਤੋਂ ਵੱਡਾ, ਸਭ ਤੋਂ ਠੰਡਾ ਮਹਾਦਵੀਪ ਸੀ। ਦਸਵਾਂ ਪ੍ਰਸ਼ਨ ਕਿਹੜਾ ਸੀ? ਸੰਸਾਰ ਦਾ ਸਭ ਤੋਂ ਲੰਬਾ ਡੈਮ ਕਿਹੜਾ ਸੀ? ਹੀਰਾਕੁੰਡ ਡੈਮ। ਹੀਰਾਕੁੰਡ ਭਾਰਤ ਦਾ ਸਭ ਤੋਂ ਲੰਬਾ ਡੈਮ ਸੀ ਸੰਸਾਰ ਦਾ। ਭਾਰਤ ਵਿੱਚ ਵੀ ਸੰਸਾਰ ਦਾ ਸਭ ਤੋਂ ਲੰਬਾ ਡੈਮ ਕਿਹੜਾ ਹੈ? ਹੀਰਾਕੁੰਡ ਡੈਮ। ਹੀਰਾਕੁੰਡ ਡੈਮ ਜਿਹੜਾ ਉੜੀਸਾ ਵਿੱਚ ਹੈ। ਅੱਗੇ ਵਾਲਾ ਕਿਹੜਾ ਸੀ? ਗਿਆਰ੍ਹਵਾਂ ਪ੍ਰਸ਼ਨ, ਸਭ ਤੋਂ ਵੱਡੀ ਮਸਜਿਦ ਕਿਹੜੀ ਹੈ? ਜਾਮਾ ਮਸਜਿਦ ਹੈ। ਬਈ ਸਭ ਤੋਂ ਵੱਡੀ ਮਸਜਿਦ ਜਾਮਾ ਮਸਜਿਦ ਹੈ, ਜਿਹੜੀ ਸਾਡੀ ਦੇਸ਼ ਦੀ ਸਾਡੀ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਸਥਾਪਿਤ ਹੈਗੀ, ਸੰਸਾਰ ਦੀ ਸਭ ਤੋਂ ਵੱਡੀ ਮਸਜਿਦ। ਬਾਰ੍ਹਵਾਂ ਪ੍ਰਸ਼ਨ ਕਿਹੜਾ ਸੀ? ਸਭ ਤੋਂ ਉੱਚੀ ਇਮਾਰਤ ਕਿਹੜੀ ਸੀ? ਸਿਰਸ ਬੁਰਜ। ਸੰਸਾਰ ਦੀ ਸਭ ਤੋਂ ਉੱਚੀ ਇਮਾਰਤ ਸਿਰਸ ਬੁਰਜ ਸੀ। ਤੇਰ੍ਹਵਾਂ ਪ੍ਰਸ਼ਨ ਕਿਹੜਾ ਸੀ? ਸਭ ਤੋਂ ਵੱਡਾ ਗ੍ਰਹਿ ਕਿਹੜਾ ਸੀ? ਬ੍ਰਹਸਪਤੀ। ਬ੍ਰਹਸਪਤੀ ਸਭ ਤੋਂ ਵੱਡਾ ਗ੍ਰਹਿ ਸੀ।
ਵੇਖੋ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਵੱਖਰੇ ਵੱਖਰੇ ਜੀਕੇ ਦੇ ਪ੍ਰਸ਼ਨ ਦੱਸੇ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ, ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।